ਸਾਲਾ ਗੰਜ ਕੀ ਕੱਢ ਲਈ, ਗੁਨਾਹ ਕਰਤਾ। ਕੋਈ ਕਹੀ ਜਾਂਦਾ ਨਾਗਰੇ ਤੂੰ ਬੀ ਪ੍ਰਾਕ ਵਰਗਾ ਲੱਗਦਾ, ਕੋਈ ਮੈਨੂੰ ਸਾਲਾ ਸ਼ਰੈਕ ਸੱਦੀ ਜਾਂਦਾ। ਜਦੋਂ ਮੇਰੇ ਸਿਰ ਤੇ ਵਾਲ ਸੀਗੇ ਉਦੋਂ ਕਹੀ ਗਏ ਵੀ ਨਾਗਰੇ ਤੂੰ ਦਿਲ ਸੇ ਫੂਡ ਵਰਗਾ ਲੱਗਦਾ, ਵੀ ਤੇਰੀ ਹੇਅਰ ਲਾਈਨ ਪਿੱਛੇ ਜਾਈ ਜਾਂਦੀ ਆ। ਫੇਰ ਸਾਲੇ ਕਮੈਂਟਾਂ 'ਚ ਕਹੀ ਜਾਂਦੇ ਭਾਜੀ ਤੁਹਾਨੂੰ ਕੈਂਸਰ ਤਾਂ ਨਹੀਂ ਹੋ ਗਿਆ। ਉਹ ਸਾਲੋ ਤੁਸੀਂ ਮੈਨੂੰ ਮਤਲਬ ਕਿ ਕਿਸੇ ਪਾਸੇ ਜੀਣ ਜੋਗਾ ਛੱਡਣਾ ਕਿ ਨਹੀਂ। ਤੇ ਬਾਕੀ ਜਾਇੰਟ ਸੌਫਟਵੇਅਰ ਤੇ YouTube ਵਾਲਿਆਂ ਦੀ, ਜਾਇੰਟ ਸੌਫਟਵੇਅਰ ਉਹ ਨੇ ਫਾਰਮਿੰਗ ਵਾਲੀ ਗੇਮ ਬਣਾਉਂਦੇ ਨੇ। ਤੁਹਾਨੂੰ ਪਤਾ ਤੀਜੀ ਵਾਰ ਮੈਨੂੰ ਆਹ ਫਾਰਮ ਦੁਬਾਰਾ ਤੋਂ ਬਣਾਉਣਾ ਪਿਆ ਕਿਉਂਕਿ ਮੇਰੀਆਂ ਫਾਈਲਾਂ ਕਰਪਟ ਹੋ ਗਈਆਂ। ਹੁਣ ਪਹਿਲਾਂ ਫੋਰਕਲਿਫਟ ਲੈ ਕੇ ਆਵਾਂ ਇੱਥੇ, ਫੇਰ ਗੱਲ ਬਣੂ। ਪਿਛਲੀ ਵੀਡੀਓ ਦੇ ਵਿੱਚ ਆਪਾਂ ਪਾਈ ਸੀਗੀ ਆਹ ਆਟਾ ਚੱਕੀ ਤੇ ਨਾਲ ਹੀ ਮਧੂਮੱਖੀਆਂ ਵਾਲਾ ਛੱਤਾ ਜਿਹਾ ਲਾਇਆ ਸੀਗਾ। ਮੈਂ ਨਾ ਬਾਅਦ ਵਿੱਚ ਜਦੋਂ ਸਾਰਾ ਕੁਝ ਦੁਬਾਰਾ ਕਰਦਾ ਪਿਆ ਸੀ, ਮੈਂ ਦੋ ਕੁ ਮਧੂਮੱਖੀਆਂ ਦੇ ਛੱਤੇ ਉਧਰ ਪਰਲੇ ਪਾਸੇ ਵੀ ਲਾ ਦਿੱਤੇ ਸੀ 20-20 ਹਜ਼ਾਰ ਵਾਲੇ, ਤਾਂ ਕਰਕੇ ਆਪਣੇ ਪੈਸੇ ਥੋੜ੍ਹੇ ਜਿਹੇ ਡਾਊਨ ਹੋ ਗਏ ਆ। 40,000 ਤਾਂ ਉੱਥੇ ਜਾਂਦਾ ਲੱਗਾ। ਤੇ ਪਿਛਲੀ ਵਾਰ ਆਪਾਂ ਸਵਰਾਜ ਡਰੈਗਨ ਲਿਆ ਸੀ, ਉਹਦੀ ਜਗ੍ਹਾ ਮੈਂ ਉਹ ਸਵਰਾਜ ਡਾਇਨਾਸੌਰ ਲੈ ਲਿਆ ਕਿਉਂਕਿ ਉਹ ਮੋਡ ਮੈਨੂੰ ਮੁੜ ਕੇ ਲੱਭਾ ਨਹੀਂਗਾ, ਕਿਉਂਕਿ ਫਾਈਲਾਂ ਸਾਰੀਆਂ ਮੈਨੂੰ ਕੱਟਣੀਆਂ ਪਈਆਂ ਤੇ ਦੁਬਾਰਾ ਤੋਂ ਇੰਸਟਾਲ ਕਰਨੀਆਂ ਪਈਆਂ। ਆ ਹੁਣ ਵਧੀਆ ਕੀਤਾ ਫੋਰਕਲਿਫਟ ਲੈ ਲਈ, ਕਿਉਂਕਿ ਮੈਂ ਆਪਣੇ ਚਿੱਤੋਂ ਮੋਡ ਭਰ ਕੇ ਹਟਿਆ ਸੀਗਾ ਵੀ ਇਹਨਾਂ ਬੜੇ ਬੈਗੇ ਬਣ ਜਾਂਦੇ ਆ ਨਾ, ਥੋੜ੍ਹੇ ਜਿਹੇ ਖਲੀ ਜਿੰਨੀ ਸ਼ਕਤੀ ਆ ਜਾਂਦੀ ਆ, ਪਰ ਮੈਨੂੰ ਲੱਗਦਾ ਮੈਂ ਇੰਸਟਾਲ ਕਰਨਾ ਭੁੱਲ ਗਿਆ। ਬਾਕੀ ਕੱਲ੍ਹ ਨੂੰ ਵੀਡੀਓ ਆਊਗੀ ਜਿਸ 'ਚ ਮੈਂ ਤੁਹਾਨੂੰ ਦੱਸੂੰਗਾ ਪੰਜ ਇੱਦਾਂ ਦੇ ਮੋਡ ਵੀ ਜਿਹੜੀ ਤੁਹਾਡੀ ਗੇਮ ਨੂੰ ਐਨ ਹੋਰ ਵਧੀਆ ਕਰ ਦੋਗੇ, ਤਾਂ ਉਹ ਦੇਖਣ ਲਈ ਸਬਸਕ੍ਰਾਈਬ ਜ਼ਰੂਰ ਕਰ ਲਿਓ। ਨਹੀਂ ਕਰਨਾ ਉਹ ਵੀ ਤੁਹਾਡੀ ਦਿਲੀ ਇੱਛਾ, ਕੋਈ ਚੱਕਰ ਨਹੀਂ, ਇੱਥੇ ਕੋਈ ਧੱਕਾ ਥੋੜ੍ਹੀ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਨਾ ਆਪਾਂ ਮੇਨ ਫੋਕਸ ਕਰਨਾ ਫੇਰ ਬਿਜ਼ਨਸ ਪਾਉਣ ਦੇ ਉੱਤੇ। ਪਿਛਲੀ ਵਾਰ ਆਪਾਂ ਗ੍ਰੇਨ ਮਿਲ ਪਾਈ ਸੀ ਨਾ, ਆਟਾ ਚੱਕੀ ਇਹਨੂੰ ਕਹਿੰਦੇ ਆ, ਤੇ ਮਤਲਬ ਬਿਜ਼ਨਸ ਆਪਾਂ ਇੱਦਾਂ ਪਾਉਣਾ ਵੀ ਜਿੱਦਾਂ ਮੱਕੜੀ ਜਾਲ ਬੁਣਦੀ ਪਈ ਆ, ਹੈ ਨਾ। ਆਟਾ ਚੱਕੀ ਹੋ ਗਈ, ਹੁਣ ਆਟਾ ਚੱਕੀ ਦੇ ਬਾਅਦ ਚੋਂ ਆਪਾਂ ਨਾ ਇੱਕ ਬੇਕਰੀ ਪਾਉਣੀ ਆ, ਮਤਲਬ ਜਿੱਥੇ ਕੇਕ ਵਗੈਰਾ, ਪੇਸਟਰੀਆਂ ਇੱਦਾਂ ਦੀਆਂ, ਬ੍ਰੈਡ ਵਗੈਰਾ ਬਣੂਗਾ ਤੇ ਉਹ ਅੱਗੇ ਜਾ ਕੇ ਆਪਾਂ ਵੇਚਾਂਗੇ। ਹੁਣ ਮੇਰਾ ਦਿਮਾਗ ਇਸ ਹਿਸਾਬ ਨਾਲ ਕੰਮ ਕਰਦਾ ਨਾ, ਆਟਾ ਚੱਕੀ ਤਾਂ ਆਪਾਂ ਪਾ ਲਈ, ਜਗ੍ਹਾ ਤਾਂ ਆਪਣੇ ਕੋਲ ਇੰਨੀ ਹੈ ਨਹੀਂ ਵੀ ਜਿਹੜਾ ਆਪਾਂ ਕਣਕ ਬੀਜੀਏ ਜਾਂ ਕੋਈ ਹੋਰ ਫਸਲ ਬੀਜੀਏ, ਤਾਂ ਕਣਕ ਤਾਂ ਆਪਾਂ ਨੂੰ ਖਰੀਦਣੀ ਪੈਣੀ ਹੈ, ਰਾਈਟ। ਤੇ ਜੇ ਖਰੀਦਣੀ ਆ ਤਾਂ ਜੇ ਮੈਂ ਕਣਕ ਖਰੀਦ ਕੇ ਮੈਂ ਮੁਰਗੀਆਂ ਨੂੰ ਵੀ ਪਾ ਦਾਂ ਤਾਂ ਮੇਰਾ ਕਿਹੜਾ ਢਿੱਡ ਦੁਖਦਾ। ਅੱਜ ਪਾਉਣਾ ਆਪਾਂ ਮੁਰਗੀ ਫਾਰਮ, ਠੀਕ ਆ। ਦਾਣੇ ਤਾਂ ਆਪਾਂ ਲੈ ਚੱਲੇ ਹਾਂ ਤੇ ਇਹਨਾਂ ਚੋਂ ਹੀ ਦਾਣੇ ਥੋੜ੍ਹੇ ਜਿਹੇ ਉਹਨਾਂ ਨੂੰ ਪਾ ਦੇਵਾਂਗੇ ਤੇ ਦੇਖਾਂਗੇ ਉਹਦਾ ਕੀ ਹਿਸਾਬ ਕਿਤਾਬ ਆ। ਤੇ ਉਹ ਤੋਂ ਜਿਹੜੇ ਆਂਡੇ ਆ, ਉਹ ਆਂਡੇ ਆਪਾਂ ਸਿੱਧੇ ਜਾ ਕੇ ਵੇਚਣੇ ਨਹੀਂ ਹੈਗੇ, ਉਹ ਆਂਡੇ ਆਪਾਂ ਫਿਰ ਪਾਵਾਂਗੇ ਇੱਕ ਬੇਕਰੀ, ਉਹਦੇ ਵਿੱਚ ਯੂਜ਼ ਕਰਾਂਗੇ ਹੋਰ ਪ੍ਰੋਡਕਟ ਬਣਾਉਣ ਦੇ ਲਈ। ਇੱਦਾਂ ਹੀ ਅੱਗੇ ਤੋਂ ਅੱਗੇ ਆਪਾਂ ਹੋਰ ਬਿਜ਼ਨਸ ਪਾਈ ਜਾਵਾਂਗੇ, ਹੈ ਨਾ, ਵੀ ਸਾਰਾ ਕੁਛ ਆਪਾਂ ਹੀ ਬਣਾਈਏ, ਫਾਈਨਲ ਪ੍ਰੋਡਕਟ ਵੇਚੀਏ ਕੱਚਾ ਮਾਲ ਵੇਚਣ ਦੀ ਜਗ੍ਹਾ 'ਤੇ, ਤਾਂ ਕਿ ਆਪਾਂ ਨੂੰ ਹੋਰ ਓਨਾ ਪ੍ਰੋਫਿਟ ਹੋਵੇ, ਹੈ ਨਾ। ਤੇ ਬਾਕੀ ਮੈਂ ਦੇਖਦਾ ਸੀਗਾ ਆਲੇ ਦੁਆਲੇ ਨਾ ਘਰ ਦੇ ਦਰਖਤ ਬਾੜੇ ਜਿਹੇ ਲੱਗੇ ਹੋਏ ਆ ਤੇ ਉਹ ਸੁੱਕਣ 'ਤੇ ਹੋਏ ਹੋਆ, ਤਾਂ ਉਹ ਵੀ ਆਪਾਂ ਵੱਢ ਦੇਣਾ, ਉਹ ਦੇਖਾਂਗੇ ਜੇ ਤਾਂ ਵਧੀਆ ਪੈਸਾ ਮਿਲਦਾ ਹੋਇਆ ਫਿਰ ਤਾਂ ਆਪਾਂ ਉਹਨਾਂ ਨੂੰ ਵੇਚ ਦੇਵਾਂਗੇ, ਜੇ ਕਿਤੇ ਹੋਰ ਕੰਮ ਆਉਂਦੇ ਹੋਏ ਤਾਂ ਸਟੋਰ ਕਰਕੇ ਰੱਖ ਲਵਾਂਗੇ। ਹੁਣ ਬੈਗੀਆਂ ਨੂੰ ਚੱਕ ਲਈਏ ਪਹਿਲਾਂ। ਇੱਕ YouTube ਵਾਲਿਆਂ ਦਾ ਨਹੀਂ ਮੈਨੂੰ ਪਤਾ ਲੱਗਦਾ, ਮੈਂ ਬੜਾ ਸੋਹਣਾ, ਪਰ ਚਲੋ ਇਹਦੇ 'ਚ YouTube ਵਾਲੀ ਦੀ ਤਾਂ ਕੋਈ ਗਲਤੀ ਨਹੀਂ, ਪਰ ਇੰਨਾ ਵੀ ਯਾਰ ਕੀ ਮਤਲਬ ਸਟ੍ਰਿਕਟ ਹੋਣਾ, ਹੈ ਨਾ, ਹਰੇਕ ਗੱਲ 'ਤੇ ਕਾਪੀਰਾਈਟ, ਹਰੇਕ ਗੱਲ 'ਤੇ ਕਾਪੀਰਾਈਟ। ਮੈਂ ਉਹ ਵੈਬਸਾਈਟ ਤੋਂ ਹੈ ਨਾ ਜਿਹਦਾ ਬੈਕਗਰਾਊਂਡ ਜਿਹੜਾ ਮਿਊਜ਼ਿਕ ਹੁੰਦਾ ਉਹ ਚੱਕਿਆ ਸੀਗਾ ਕਾਪੀਰਾਈਟ ਫਰੀ, ਇੱਕ ਦਿਨ ਤਾਂ ਸਹੀ ਗਿਆ, ਦੂਜੇ ਦਿਨ ਮੈਨੂੰ ਕਾਪੀਰਾਈਟ ਸਾਲਿਆਂ ਨੇ ਪਾ ਦਿੱਤਾ ਉਹਦੇ 'ਤੇ। ਤੇ ਮਤਲਬ ਉੱਦਾਂ ਤਾਂ ਕੋਈ ਫਰਕ ਨਹੀਂ ਪਿਆ, ਮੇਰੀ ਵੀਡੀਓ ਤਾਂ ਨਹੀਂ ਡਾਊਨ ਕੀਤੀ, ਪਰ ਯਾਰ ਫਿਰ ਵੀ ਥੋੜ੍ਹਾ ਜਿਹਾ ਖਤਰਾ ਹੋ ਜਾਂਦਾ ਚੈਨਲ ਇਹਦੇ ਨਾਲ, ਤੇ ਮੈਂ ਇੱਦਾਂ ਦੇ ਪੰਗੇ ਲੈਣਾ ਨਹੀਂ ਚਾਹੁੰਦਾ।
ਮੈਂ ਆਪੇ ਹਾਲੇ ਵੀਡੀਓ ਬਣਾ ਕੇ ਹਟਾ ਵੀ ਕਿਹੜੇ ਕਿਹੜੇ ਮੋਡ ਜ਼ਰੂਰੀ ਹੈ, ਤੇ ਸਾਰਿਆਂ ਨਾਲ ਮੇਨ ਵਾਲਾ ਮੈਂ ਆਪੇ ਭੁੱਲ ਗਿਆ ਜਿਹਦੇ ਬਾਰੇ ਮੈਂ ਇੰਨੀ ਬਕਵਾਸ ਕੀਤੀ ਵੀਡੀਓ ਦੇ ਵਿੱਚ। ਉਹ ਤੇਰੀ ਪੁੱਤ ਅਸਲੀ ਗੇਮ ਹੁੰਦੀ ਨਾ, ਹੁਣ ਉੱਤਰ ਕੇ ਤੇਰੇ ਮੈਂ ਮਾਰਨੀ ਸੀ ਕਹੀ ਸਿਰ 'ਚ ਤੇਰੇ। ਉਹ ਯਾਰ ਆਹ ਕੰਟਰੋਲ ਕਰਨੇ ਬੜਾ ਔਖਾ ਕਰਤਾ ਕੰਮ ਹੀ। ਭਾਜੀ ਮਾੜਾ ਜਿਹਾ ਸਿੱਧਾ ਚੱਲੋ, ਫਿਰ ਡਰਾਈਵਰ ਦਾ ਕਸੂਰ ਕੱਢ ਦੇਣਾ ਹੀ। ਮੰਨ ਲਓ ਮੈਂ ਤੁਹਾਨੂੰ ਬਿਜ਼ਨਸ ਬਾਰੇ ਤਾਂ ਦੱਸੇ ਦਿੱਤਾ ਨਾ ਆਪਣਾ ਕੀ ਪਲਾਨ। ਮੈਨੂੰ ਲੱਗਦਾ ਇਹਨੂੰ ਵੀ ਵੇਚ ਕੇ ਕੋਈ ਹੋਰ ਹੀ ਲੈਣਾ ਪੈਣਾ। ਕੰਟਰੈਕਟ ਕਰਨਾ ਆਪਾਂ ਸੱਚ ਇੱਕ, ਜਦ ਕੰਟਰੈਕਟ ਕਰਨਾ ਹੀ ਹੈ ਤਾਂ ਆਪਾਂ ਉਹਨਾਂ ਦੇ ਬੋਰੋ ਕਰ ਲਿਆ ਕਰਨੇ, ਮਤਲਬ ਉਹਨਾਂ ਤੋਂ ਉਧਾਰੇ ਲੈ ਲਿਆ ਕਰਨੇ ਨੇ ਟਰੈਕਟਰ ਵਗੈਰਾ ਹੈ ਨਾ, ਮਸ਼ੀਨਰੀ ਉਹਨਾਂ ਦੀ ਭੰਨਾਂਗੇ ਆਪਣੀ ਥੋੜ੍ਹੀ। ਤਾਂ ਇਸ ਕਰਕੇ ਮੈਨੂੰ ਲੱਗਦਾ ਮੈਂ ਇਹਨੂੰ ਵੀ ਵੇਚ ਹੀ ਦੇਣਾ। ਉਹ ਆਪਣੇ ਕੋਲ ਇੱਕ ਜੌਂਡੀਅਰ ਹੈਗਾ ਬਥੇਰਾ ਆਪਣੇ ਲਈ। ਹੁਣ ਐਂ ਨਾ ਕਹੋ ਵੀ ਆਹ ਸਮਾਨ ਇੱਥੇ ਚੱਲਣਾ ਨਹੀਂ, ਐਂ ਨਾ ਕਰੋ ਸਾਡੇ ਨਾਲ। ਤਾਂ ਕੋਈ ਨਹੀਂ, ਮੈਂ ਫੋਰਕਲਿਫਟ ਲੈ ਕੇ ਆਉਣਾ ਐਂਡ ਵਾਲੇ ਗੇਟ 'ਚ, ਫੇਰ ਦੇਖਦੇ ਹਾਂ। ਨਹੀਂ ਤਾਂ ਆਪਾਂ ਮੁਰਗੀ ਖਾਨਾ ਦਾ ਪਾਉਣਾ ਹੀ ਸੀਗਾ। ਕੋਈ ਐਡੀ ਟੈਨਸ਼ਨ ਵਾਲੀ ਗੱਲ ਨਹੀਂ, ਇੰਨੀ ਟੈਨਸ਼ਨ ਲੈ ਕੇ ਕਰਨਾ ਕੀ ਹੈ। ਪਹਿਲਾਂ ਤਾਂ ਐਂ ਇਹਨੂੰ ਖੜ੍ਹਾ ਕਰਾਂ, ਉਹਨਾਂ ਰਸਤੇ 'ਚ ਹੀ ਪਲਟ ਜਾਣਾ ਸਾਰਾ ਸਮਾਨ। ਉਹਨਾਂ ਟਾਈਮ ਤਾਂ ਮੈਨੂੰ ਉਹ ਲੱਦਣ ਨੂੰ ਨਹੀਂ ਲੱਗਾ ਵੀ ਜਿੰਨਾ ਟਾਈਮ ਮੈਨੂੰ ਇਹਨੂੰ ਇੱਥੇ ਲੈ ਕੇ ਆਉਂਦੇ ਨੂੰ ਲੱਗ ਜਾਣਾ। ਇਹ 11 ਵਜੇ ਹੀ ਇੰਨਾ ਮਤਲਬ ਬੱਦਲ ਕਰਕੇ ਬੈਠਾ, ਕੀ ਗੱਲ ਹੈ? ਉਹ ਨਵੰਬਰ ਦਾ ਮਹੀਨਾ ਤਾਂ ਕਰਕੇ। ਉਹ ਨਾਲੇ ਇਹਦੇ ਵਿੱਚ ਨਾ ਆਪਾਂ ਬਿਲਡਿੰਗਾਂ ਵਗੈਰਾ ਵੀ ਵੇਚ ਸਕਦੇ, ਮੈਨੂੰ ਤਾਂ ਪਤਾ ਹੋਣ ਲੱਗਾ। ਉਹ ਜਿਹੜੀ ਤੂੜੀ ਵਾਲੀ ਬਿਲਡਿੰਗ ਆ ਉਹ ਤਾਂ ਮੈਂ ਰੱਖ ਲੈਣੀ ਆ, ਉਹ ਤਾਂ ਨਹੀਂ ਵੇਚਣੀ, ਉਹਦੇ 'ਚ ਸਟੋਰੇਜ ਨੂੰ ਸਾਲਾ ਜਗ੍ਹਾ ਬਹੁਤ ਆ। ਉਹ ਜਿਹੜੀ ਪਰੇ ਮਕੈਨਿਕ ਵਾਲੀ ਸ਼ੈੱਡ ਆ, ਆਪਣੇ ਕੋਲ ਕਿਹੜਾ ਮਕੈਨਿਕ ਹੈਗਾ ਹਾਲੇ, ਨਾ ਆਪਾਂ ਭਰਤੀ ਕਰਨਾ, ਸਿੱਧਾ ਦੁਕਾਨ ਤੋਂ ਜਾ ਕੇ ਕਰਾ ਲਿਆ ਕਰਨਾ ਕੰਮ ਠੀਕ ਜਿਹੜਾ ਕਰਾਉਣੇ ਵਾਲਾ। ਤਾਂ ਉਹ ਵੀ ਸ਼ੈੱਡ ਮੈਂ ਵੇਚ ਦੇਣੀ ਆ। ਇੱਕ ਉਰਲੇ ਪਾਸੇ ਛੋਟੀ ਜਿਹੀ ਸ਼ੈੱਡ ਜਿਹਦਾ ਕੋਈ ਕੰਮ ਨਹੀਂ ਹੈਗਾ, ਉਹ ਵੀ ਵੇਚ ਦੇਣੀ ਆ। ਤਾਂ ਉਹ ਦੇਖਦੇ ਆ ਵੀ ਬਾਅਦ 'ਚ ਕਿੰਨੇ ਕੁ ਦੀ ਵਿਕਦੀ ਆ। ਅੱਜ ਤਾਂ ਆਪਣਾ ਮੇਨ ਪਲਾਨ ਇਹੀ ਹੈ ਕਿ ਮਾੜਾ ਜਿਹਾ ਬਿਜ਼ਨਸ ਚਾਲੂ ਕਰੀਏ ਨਵੇਂ, ਅਤੇ ਸਟੈਪ ਬਾਏ ਸਟੈਪ ਆਪਣਾ ਕੰਮ ਹੋਰ ਅੱਗੇ ਨੂੰ ਤੁਰੇ, ਹੈ ਨਾ। ਤਾਂ ਹੁਣ ਅਗਲਾ ਸਟੈਪ ਆਪਣੇ ਲਈ ਇਹੀ ਹੈ ਕਿ ਆਪਾਂ ਮੁਰਗੀ ਖਾਨਾ ਪਾਈਏ ਅਤੇ ਫਿਰ ਇੱਕ ਪਾਣੀ ਦਾ ਟੈਂਕਰ ਲੈਣਾ ਪੈਣਾ ਉਹਦੇ ਲਈ, ਕਿਉਂਕਿ ਪਾਣੀ ਦੀ ਵੀ ਲੋੜ ਆ ਉਹਨਾਂ ਨੂੰ ਆਫ ਕੋਰਸ। ਅਤੇ ਦਾਣੇ ਤਾਂ ਆਪਾਂ ਲੈ ਲਏ ਆ, ਜੇ ਇਹ ਆਟਾ ਚੱਕੀ 'ਚ ਨਾ ਪਏ ਤਾਂ ਉਹਨਾਂ ਨੂੰ ਪੈ ਜੂਗੇ, ਕੋਈ ਐਡੀ ਪਰਵਾਹ ਨਹੀਂ ਹੈਗੀ। ਬਾਕੀ ਇੱਕ ਬੜਾ ਜਿਹਾ ਖੇਤ ਲੈਣਾ, ਜਦੋਂ 10 ਲੱਖ ਹੋ ਗਿਆ ਨਾ, ਜਗ੍ਹਾ ਖਰੀਦਣੀ ਜਿੰਨੀ ਹੋ ਸਕੇ, ਅਤੇ ਫਿਰ ਆਪਾਂ ਦੇਖਦੇ ਹਾਂ ਅੱਗੇ ਹੋਰ ਕੀ ਕੀ ਕਰ ਸਕਦਾ। 10 ਲੱਖ ਦੇ ਬਾਅਦ 'ਚੋਂ ਆਪਾਂ ਸਿੱਧਾ ਸਿੱਧਾ ਕਰੋੜੇ ਹੀ, ਜ਼ਿਆਦਾ ਤਾਂ ਨਹੀਂ ਹੋ ਗਿਆ, ਸਿੱਧਾ ਆਪਾਂ ਕਰੋੜ ਦਾ ਟੀਚਾ ਰੱਖਣਾ। ਇੱਕ ਮਿੰਟ ਪਹਿਲਾਂ ਥੱਲੇ ਆ ਜੀ, ਹਾਲੇ ਪਹਿਲਾਂ 10 ਲੱਖ ਨਹੀਂ ਪੂਰਾ ਹੋਣ ਚਾਹੁੰਦਾ, ਇਹ ਕਰ ਲਈਏ। ਪਰ ਇੱਕ ਵਾਰ ਜਦੋਂ ਆਟੋਮੇਸ਼ਨ ਜੀ ਚੱਲ ਪਈ ਨਾ, ਮਤਲਬ ਆਪਣੇ ਆਪ ਸਮਾਨ ਬਦਲਣ ਲੱਗ ਪਿਆ, ਚੇਤਾ ਭੁੱਲ ਗਿਆ। ਹੁਣ ਆਂਡੇ ਮੁਰਗੀਆਂ ਤੋਂ ਆਉਣ ਲੱਗ ਪੈਣੇ ਆ, ਬ੍ਰੈਡ ਚੱਕੀ ਤੋਂ ਆਉਣ ਲੱਗ ਪੈਣਾ, ਸ਼ਹਿਦ ਆਪਣੇ ਕੋਲ ਆ, ਬੇਕਰੀ ਆਪਾਂ ਪਾ ਲੈਣੀ ਆ। ਦੇਖਿਆ, ਅੱਗੇ ਤੋਂ ਅੱਗੇ ਬਹੁਤ ਕੁਛ ਕਰ ਸਕਦੇ ਹਾਂ ਆਪਾਂ। ਇਹ ਤਾਂ ਉਹੀ ਵਾਲੀ ਗੱਲ ਹੋ ਗਈ ਜਿਹੜੀ ਉਹ ਫਿਲਮ 'ਚ ਕਹਿੰਦਾ ਹੁੰਦਾ, ਕਹਿੰਦਾ ਪਹਿਲੇ ਮੈਂ ਮੁਰਗੀਆਂ ਕਾ ਫਾਰਮ ਖੋਲੂੰਗਾ, ਉਹ ਮੁਰਗੀਆਂ ਅੰਡੇ ਲਾਖੋਂ ਅੰਡੇ ਦੇਂਗੀ, ਫਿਰ ਉਹ ਉਹ ਆਗੇ ਵਾਲੀ ਹੋਰ ਹੈਂ ਹਿੰਦੀ ਅੜ ਜਾਂਦੀ ਇੱਕ ਤਾਂ ਮੌਕੇ 'ਤੇ, ਹਮਕੋ ਤੁਮਕੋ ਹੋਣ ਲੱਗਾ ਸੀ ਯਾਰ। ਉੱਦਾਂ ਮੇਰਾ ਦਿਮਾਗ ਸੱਚੀ ਗਿੱਟਿਆਂ 'ਚ ਹੈ। ਮੈਨੂੰ ਲੱਗਦਾ ਸੀ ਘਰ ਦੇ ਐਵੇਂ ਬੇਇੱਜ਼ਤੀ ਕਰਦੇ ਰਹਿੰਦੇ, ਪਰ ਸੱਚੀ ਗਿੱਟਿਆਂ 'ਚ ਹੈ। ਜੇ ਸਾਲਾ ਇਹਨੇ ਐਕਸੈਪਟ ਨਾ ਕੀਤੇ ਤਾਂ ਮੈਂ ਬੈਗ ਲਿਆ ਲਿਆ ਕੇ ਇੱਥੇ ਰੱਖੀ ਕਾਹਤੇ ਜਾਂਦਾ। ਮੈਨੂੰ ਸਾਰਿਆਂ ਨਾਲੋਂ ਪਹਿਲਾਂ ਤਾਂ ਮੈਨੂੰ ਫੋਰਕਲਿਫਟ ਲੈ ਕੇ ਆਉਣੀ ਚਾਹੀਦੀ ਹੈ ਇੱਥੇ, ਵੀ ਮੈਂ ਮਾੜਾ ਜਿਹਾ ਉੱਪਰ ਨੂੰ ਕਰਕੇ ਤਾਂ ਦੇਖਾਂ ਵੀ ਇਹ ਚੱਕਦੇ ਆ ਕਿ ਨਹੀਂ। ਬਾਕੀ ਮੁੰਡਿਓ ਦੋ ਵੀਡੀਓਜ਼ ਆਇਆ ਕਰਨਗੀਆਂ ਹੁਣ ਫਾਰਮ ਸਿਮ ਦੇ ਨਾਲ ਰਿਲੇਟਡ ਚੈਨਲ ਦੇ ਉੱਤੇ। ਇੱਕ ਜਿੱਦਾਂ ਆਹ ਜਿਹੜਾ 10 ਲੱਖ ਵਾਲਾ ਐਪੀਸੋਡ ਆਪਾਂ ਕਰਦੇ ਪਏ ਆ ਇਹ ਵਾਲਾ, ਦੂਜੀਆਂ ਵੀਡੀਓਜ਼ ਹੋਣਗੀਆਂ ਇਨਫੋਰਮੇਸ਼ਨ ਟਿਊਟੋਰੀਅਲ ਵਾਈਜ਼, ਜਿੱਦਾਂ ਮੈਂ ਪਿਛਲੀ ਵਾਰ ਪਾਈ ਸੀ ਨਾ ਵੀ ਤੁਸੀਂ ਪੰਜਾਬੀ ਟਰੈਕਟਰ ਕਿੱਥੋਂ ਡਾਊਨਲੋਡ ਕਰ ਸਕਦੇ ਆ, ਇੰਸਟਾਲ ਕਿੱਦਾਂ ਕਰਨੇ ਆ ਮੋਡ। ਉਹ ਬਾਕੀ ਮੈਂ ਫੋਨ ਵਾਲੀ ਵੀ ਫਾਰਮ ਸਿਮ ਖੇਡ ਕੇ ਦੇਖੀ ਸੀ। ਜੇ ਤੁਹਾਡੇ ਕੋਲ ਨੈਟਫਲਿਕਸ ਦੀ ਸਬਸਕ੍ਰਿਪਸ਼ਨ ਆ ਨਾ, ਤਾਂ ਫਾਰਮ ਸਿਮ 23 ਜਿਹੜੀ ਫੋਨ 'ਤੇ ਆ ਉਹ ਤੁਹਾਨੂੰ ਫ੍ਰੀ 'ਚ ਡਾਊਨਲੋਡ ਕਰ ਸਕਦੇ ਆ ਤੁਸੀਂ। ਤੇ ਮੈਂ ਖੇਡ ਕੇ ਦੇਖੀ, ਉਹ ਲਗਭਗ ਆਹੀ ਹੈ, ਸੇਮ ਚੀਜ਼ ਹੈ। ਮੈਨੂੰ ਇਹ ਨਹੀਂ ਸਮਝ ਵੀ ਉਹਨਾਂ ਨੇ ਇਹਦਾ ਨਾਂ 23 ਕਾਹਤੇ ਰੱਖਿਆ ਫੋਨ ਦੇ ਉੱਤੇ। ਮੇਬੀ ਜਿਹੜੀ ਫੋਨ ਵਾਲੀ ਆਡੀਅੰਸ ਆ ਉਹਨਾਂ ਨੂੰ ਇੱਦਾਂ ਦਿਖਾਉਣ ਦੇ ਲਈ ਵੀ ਇਹ ਲੇਟੈਸਟ ਚੀਜ਼ ਹੈ ਨਾ, ਸਿਮਿਲਰ ਹੀ ਹੈ ਲਗਭਗ। ਹੁਣ ਨਾ ਲਾਗੇ ਨੂੰ ਆਈ ਥੱਲੇ ਦੇ ਦੂੰ, ਬੜਾ ਹੀ ਕੱਬਾ ਸੁਭਾਅ ਚੱਕੀ ਫਿਰਦੇ ਆ, ਬੜਾ ਹੀ ਕੱਬਾ। ਪਤਾ ਲੱਗੂ ਜਿੱਥੇ ਵੀ ਆਪਣਾ ਦਿਮਾਗ ਸੱਚੀ ਗਿੱਟਿਆਂ 'ਚ ਹੈ ਕਿ ਥੋੜ੍ਹਾ ਜਿਹਾ ਉੱਪਰ ਗੋਡਿਆਂ ਵੱਲ ਨੂੰ ਵੀ ਹੈਗਾ। ਮਹਾਰਾਜ ਤੁਸੀਂ ਥੱਲੇ ਆਉਂਗੇ, ਵਾਹ ਜੀ ਵਾਹ, ਕੋਈ ਚੱਜ ਨਾਲ ਕੰਮ ਹੋ ਜੇ ਸਾਡੇ ਨਾਲ, ਹੋ ਹੀ ਨਹੀਂ ਸਕਦਾ। ਅਸੀਂ ਵੱਡੇ ਬਿਜ਼ਨਸ ਮੈਨ ਬਣ ਹਾਲੇ ਕਰੋੜ ਕਰੋੜ ਦੀਆਂ ਗੱਲਾਂ ਕਰਦੇ ਸੀਗੇ, ਟਰਾਲੀ ਤੋਂ ਫੋਰਕਲਿਫਟ ਲਾਹ ਨਹੀਂ ਹੁੰਦੀ। ਤੇ ਗਲਤੀ ਤਾਂ ਫੋਰਕਲਿਫਟ ਦੀ ਹੈ ਯਾਰ, ਮੈਂ ਗਲਤੀ ਕਰਤੀ ਹੈ ਜਿੱਥੇ ਮੈਨੂੰ ਲੱਗਦਾ ਫੋਰਕਲਿਫਟ ਲੈ ਕੇ ਕੋਈ ਚੱਜ ਦੀ ਹੋਰ ਮਸ਼ੀਨ ਲੈ ਲੈਣੀ ਚਾਹੀਦੀ ਸੀ। ਹੁਣ ਭਰਾ ਤੂੰ ਚੱਲਣਾ ਨਾ ਬੰਦ ਹੋ ਜਾਏਗੀ, ਅਸੀਂ ਵੀ ਮੂੰਹ 'ਤੇ ਬੇਇੱਜ਼ਤੀ ਕਰੀ ਜਾਂਦੇ ਮੇਰੀ। ਸ਼ੁਕਰ ਆ, ਸ਼ੁਕਰ ਆ ਰੱਬ ਦਾ। ਮੈਨੂੰ ਲੱਗਾ ਸੀਗਾ ਪਤਾ ਨਹੀਂ ਪੈਸੇ ਹੀ ਬਰਬਾਦ ਕੀਤੇ। ਉਹ ਟਾਈਮ ਲੱਗੂਗਾ ਆਬਵੀਅਸਲੀ ਵਿੱਚ ਜਾਣ ਨੂੰ, ਮੈਂ ਦੇਖੀ ਆ ਨਾ ਵੀ ਇੱਕਦਮ ਹੀ ਅੰਦਰ ਚੱਲ ਜਾਣ। ਹੁਣ ਆਪਾਂ ਪਹਿਲਾਂ ਮੁਰਗੀ ਫਾਰਮ ਪਾ ਲਈਏ ਤੇ ਬਾਅਦ ਚੋਂ ਆਪਾਂ ਚੱਕ ਕੇ ਲਿਆਉਣੇ ਆ ਜਿਹੜਾ ਮਾਲ ਬਚਿਆ ਦੁਕਾਨ ਦੇ ਮੂਹਰੇ। ਤੂੰ ਭਰਾ ਕਿਉਂ ਮੇਰੀਆਂ ਜੜ੍ਹਾਂ 'ਚ ਬੈਠੀਆਂ ਤੇ 50,000 ਲਾ ਤੇ ਕੰਮ ਇੱਕ ਟਕੇ ਦਾ ਨਹੀਂ ਕੀਤਾ ਤੂੰ। ਜੇ ਕੰਮ ਕਰਨਾ ਹੀ ਆ ਤਾਂ ਫਿਰ ਆਪਾਂ ਵੱਡੇ ਲੈਵਲ 'ਤੇ ਹੀ ਕਰਨਾ। ਆਪਾਂ ਜਿਹੜਾ 80,000 ਵਾਲਾ ਮੁਰਗੀਆਂ ਵਾਲਾ ਫਾਰਮ ਉਹੀ ਪਾ ਲੈਣਾ। ਤੇ ਪਰ ਹੁਣ ਆਪਾਂ ਇਹ ਦੇਖ ਲਈਏ ਵੀ ਪਾਉਣਾ ਕਿਹੜੇ ਪਾਸੇ ਆ। ਵੀ ਆਪਾਂ ਇਹ ਹਿਸਾਬ ਨਾਲ ਲਾਉਣਾ ਵੀ ਜੇ ਕੋਈ ਚੀਜ਼ ਦੀ ਲੋੜ ਆ, ਜਿੱਦਾਂ ਆਪਾਂ ਦਾਣੇ ਪਾਉਣੇ ਆ ਤਾਂ ਉਹ ਆਪਾਂ ਨੂੰ ਸੌਖੇ ਰਹੇ, ਤਾਂ ਆਪਾਂ ਤਾਂ ਰਸਤੇ 'ਤੇ ਕੋਲ ਲਾ ਦਿੰਦੇ ਇਹਨੂੰ। ਮੁਰਗੀ ਫਾਰਮ ਤਾਂ ਆਪਾਂ ਪਾ ਲਿਆ, ਹੁਣ ਮੁਰਗੀਆਂ ਲੈ ਵੀ ਲਈਏ। ਉਹਦੇ ਲਈ ਜਾਣਾ ਹੈਗਾ ਆਪਾਂ ਐਨੀਮਲ ਡੀਲਰ ਦੇ ਕੋਲ। ਲਓ ਭਾਈ ਚਲੋ, ਜਗ੍ਹਾ ਕਹਿੰਦੇ ਹੋ ਗਈ ਖਤਮ ਤੁਹਾਡੇ ਫਾਰਮ 'ਤੇ। ਹੁਣ ਇਹਨਾਂ ਨੂੰ ਆਪਾਂ ਰੋਟੀ ਪਾਣੀ ਪਾ ਦਈਏ। ਲਓ ਬਈ ਫੁੱਲ ਹੋਣ ਲੱਗ ਪਿਆ ਟੈਂਕਰ, ਕਿਉਂਕਿ ਆਹ ਥੱਲੇ ਤੁਹਾਨੂੰ ਦੀਂਦਾ ਨਾ ਵੀ ਆਪਣੇ ਇੱਧਰ ਟਰਾਲੀ 'ਚੋਂ ਜਾਈ ਜਾਂਦਾ ਮਾਲ। ਇਹ ਸਾਡਾ ਅੰਡਰਗਰਾਊਂਡ ਪਾਈਪਲਾਈਨ ਪਾਈ ਹੋਆ, ਅੰਡਰਗਰਾਊਂਡ ਪਾਈਪਲਾਈਨ ਪਾਈ ਹੋਆ। ਚਲੋ ਹੁਣ ਆਪਾਂ ਦੇਖੀਏ ਇਹਨਾਂ ਨੇ ਸਾਨੂੰ ਕਿੱਦਾਂ ਦੀਆਂ ਮੁਰਗੀਆਂ ਦਿੱਤੀਆਂ। ਇੱਧਰੋਂ ਅਸੀਂ ਅੰਦਰ ਜਾ ਸਕਦੇ ਹਾਂ, ਜਾ ਸਕਦੇ ਹਾਂ, ਬਿਲਕੁਲ ਜਾ ਸਕਦੇ ਹਾਂ। ਆਹ ਕੀ ਆ? ਓਪਨ ਡੋਰ, ਇੱਥੇ ਵੀ ਕੋਈ ਦਰਵਾਜ਼ਾ ਖੋਲ੍ਹਦਾ? ਉਹ ਠੀਕ ਆ, ਉਹ ਬੰਦ ਕਰ ਦੇ ਭਰਾਵਾ, ਕੋਈ ਬਾਹਰ ਨਾ ਨਿਕਲ ਜਾਵੇ। ਆਏ ਹਾਂ, ਮੈਨੂੰ ਤਾਂ ਲੱਗਾ ਸਾਰੀਆਂ ਬਰੋਲਰ ਹੀ ਦੇਣਗੀਆਂ, ਵਿੱਚ ਕਾਲੀਆਂ ਵੀ ਫਿਰਦੀਆਂ ਦੇਸੀ ਮੁਰਗੀਆਂ। ਨਾਈਸ। ਤੇ ਆਹ ਦਾਣੇ ਜਿਹੜੇ ਪਾਏ ਸੀਗੇ ਆ ਗਏ ਇਹਨਾਂ ਨੂੰ। ਉਹ ਬਾਕੀ ਆਪਾਂ ਲੱਕੜੀ ਵੱਢਣ ਨੂੰ ਆਰਾ ਵੀ ਲਿਆ ਸੀ ਮਕੈਨੀਕਲ, ਇਹ ਵੀ ਦਿਖਾ ਦਵਾਂ। ਉਹ ਇੱਧਰੋਂ ਵੀ ਜਾ ਸਕਦੇ ਹਾਂ, ਠੀਕ ਹੈ ਭਾਈ। ਮਾੜੇ ਅੰਦਰ ਛਾਲ ਮਾਰ ਕੇ ਦੇਖੀਏ। ਇਹ ਸਾਰੀਆਂ 360 ਮੁਰਗੀਆਂ ਆਪਾਂ ਪਾਈਆਂ, 360 ਲੱਗਦੀਆਂ ਨਹੀਂ। ਉਹਨਾਂ ਨੇ ਅੰਡੇ ਦੇ ਵੀ ਦਿੱਤੇ ਇੰਨੀ ਛੇਤੀ ਆਉਂਦੀਆਂ ਨੇ। ਇਹਨਾਂ ਦਾ ਪਾਣੀ ਵਾਲਾ ਸਿਸਟਮ ਆਟੋਮੈਟਿਕ ਲੱਗਦਾ ਮੈਨੂੰ, ਤਾਂ ਆਪਾਂ ਉੱਥੇ ਬਚ ਗਏ, ਨਹੀਂ ਤਾਂ ਆਪਾਂ ਨੂੰ ਟੈਂਕਰ ਲੈਣਾ ਪੈਣਾ ਸੀਗਾ ਇੱਕ ਪਾਣੀ ਵਾਲਾ ਖਾਸ ਇਹਨਾਂ ਦੇ ਲਈ। ਕਿਤੇ ਪਾਸੇ ਤੋਂ ਫਾਇਦਾ ਹੋਇਆ ਆਪਣਾ। ਹੁਣ ਆਹ ਜਿਹੜਾ ਸਮਾਨ ਆ ਮਾੜਾ ਮੋਟਾ ਬਚਿਆ, ਇਹ ਲਿਆ ਕੇ ਆ ਕੇ ਆਪਾਂ ਆਲੇ ਦੁਆਲੇ ਦਰਖਤ ਵੱਢਣੇ ਸ਼ੁਰੂ ਕਰੀਏ। ਮਧੂ ਮੱਖੀਆਂ ਭਿਣ ਭਨਾਉਂਦੀਆਂ ਹੋਈਆਂ। ਓਏ ਚੇਤਾ ਭੁੱਲ ਗਿਆ ਵੀ ਬਾਹਰਲੀ ਸਿਟੀ 'ਚ ਸਿਚੁਏਟਡ ਹੈ ਕੰਮ। ਮੈਂ ਤਾਂ ਪੂਰੀ ਫੀਲਿੰਗ ਲੈ ਕੇ ਖੱਬੇ ਪਾਸੇ ਚਲਾਉਣ ਲੱਗ ਪਿਆ ਸੀ। ਕੋਈ ਨਹੀਂ, ਮੰਨ ਲਓ ਜਿੱਦਾਂ ਆਪਣੀਆਂ ਸਕੀਮਾਂ ਜੇ ਕਾਮਯਾਬ ਹੋ ਗਈਆਂ ਨਾ, ਆਪਾਂ ਫਾਇਰ ਡਿਪਾਰਟਮੈਂਟ ਹੀ ਖਰੀਦ ਲੈਣਾ, ਸਾਲੀ ਸਾਰੇ ਪਾਸੇ ਅੱਗ ਲਾ ਦਿਆਂਗੇ। ਪਰ ਜਿੱਥੇ ਤੱਕ ਮੈਨੂੰ ਲੱਗਦਾ ਫਾਇਰ ਡਿਪਾਰਟਮੈਂਟ ਅੱਗ ਬੁਝਾਉਣ 'ਤੇ ਕੰਮ ਆਉਂਦਾ। ਤੇ ਸਟੋਰ ਕਰਕੇ ਰੱਖਣਾ ਸਾਲਾ ਜਿੰਨਾ ਹੈਗਾ ਆਪਾਂ ਦੂਜਾ ਮਿੱਲ 'ਚ ਪਾ ਦੇਣਾ, ਆਟਾ ਬਣੀ ਜਾਊਗਾ ਚੱਪ ਕਰਕੇ। ਬਥੇਰੀ ਕਪੈਸਿਟੀ ਪਈ ਹੈ ਹਲੇ ਉਹਦੀ ਮਿੱਲ ਦੀ। ਇੱਕ ਤਾਂ ਯਾਰ ਆਹ ਮੇਰੇ ਰਾਹ ਦਾ ਰੋੜਾ ਬਣ ਕੇ ਖੜੀ ਹੈ, ਇਹਨੂੰ ਮੈਂ ਸਾਈਡ 'ਤੇ ਕਰ, ਮੈਂ ਵੇਚੇ ਦੇਣੀ ਹੈ। ਪਰ ਫਿਰ ਮੈਨੂੰ ਇੰਨਾ ਪਤਾ ਵੀ ਕਿਤੇ ਨਾ ਕਿਤੇ ਲੋੜ ਮੈਨੂੰ ਇਹਦੀ ਪੈ ਜਾਣੀ ਹੈ। ਉਹ ਜਿੱਦਾਂ ਜੇ ਕਦੇ ਹਵੇਲੀ ਗਏ ਹੋ ਨਾ, ਉੱਥੇ ਉਹ ਪੰਡਤ ਬੈਠਾ ਹੁੰਦਾ ਦਰਵਾਜ਼ੇ 'ਚ, ਤੁਹਾਡਾ ਭਵਿੱਖ ਦਾ ਇੱਦਾਂ ਇੱਦਾਂ ਇਨਵਿਜ਼ਨ ਕਰ ਰਿਹਾ ਮੈਂ। ਵੱਡੀਆਂ ਵੱਡੀਆਂ ਫੈਕਟਰੀਆਂ, ਵੱਡੇ ਵੱਡੇ ਕਾਰਖਾਨੇ, ਵੱਡੀਆਂ ਵੱਡੀਆਂ ਸ਼ੈੱਡਾਂ, ਗਡਾਊਨ, ਉਹਦੇ ਵਿੱਚ ਫੋਰਕਲਿਫਟ ਦੇ ਬੰਦੇ ਰੱਖੇ ਹੋਏ ਆ, ਥੱਲੇ ਦਾ ਮਾਲ ਚੈਨ ਨੂੰ। ਵਾਪਸ ਆ ਜੀ ਫਿਊਚਰ 'ਚ ਮਾੜਾ ਜਿਹਾ, ਹਲੇ ਬਥੇਰਾ ਟਾਈਮ ਪਿਆ। ਉਹ ਇੱਕ ਮਿੰਟ, ਹੈਲੋ, ਮੈਂ ਪੈਸੇ ਵੱਲ ਹੁਣ ਧਿਆਨ ਦਿੱਤਾ। ਸਾਲਾ 1.5 ਲੱਖ ਤੋਂ ਸ਼ੁਰੂ ਕੀਤਾ ਸੀਗਾ, ਡੇਢ ਕਾਹਨੂੰ, ਪਿਛਲੇ 'ਚ ਆਪਣੇ ਕੋਲ 2.5 ਸੀਗੇ ਐਪੀਸੋਡ 'ਚ, ਐਤਕੀ ਸਾਲੇ ਕੀ 50 ਤੋਂ ਵੀ ਥੱਲੇ ਆ ਗਏ ਆਪਾਂ 47। ਮਾੜਾ ਜਿਹਾ ਦੇਖ ਕੇ ਚੱਲਣਾ ਪੈਣਾ, ਕਿਉਂਕਿ ਜੇ ਆਪਾਂ ਜ਼ਿਆਦਾ ਹੀ ਪੈਸਾ ਖਰਚਤਾ ਤਾਂ ਆਪਣੇ ਕੋਲ ਖਰੀਦਣ ਨੂੰ ਨਹੀਂ ਪੈਸੇ ਬਚਣੇ, ਆਪਾਂ ਨੂੰ ਫਿਰ ਵੇਟ ਬਹੁਤ ਕਰਨੀ ਪੈਣੀ ਆ ਅੱਗੇ। ਵਧੀਆ ਕੀਤਾ ਮੈਂ ਮਾੜਾ ਜਿਹਾ ਧਿਆਨ ਮਾਰ ਲਿਆ ਤੈਨੂੰ, ਮੈਂ ਤਾਂ ਫੀਲਿੰਗਾਂ 'ਚ ਬਹਿ ਗਿਆ ਸੀਗਾ ਉੱਚੀਆਂ ਉੱਚੀਆਂ। ਕੰਟਰੋਲ ਕੰਟਰੋਲ ਨਾ ਕਰੇ ਕੰਟਰੋਲ। ਚਲੋ ਹੁਣ ਤਾਂ ਜਿੰਨਾ ਸਮਾਨ ਲੈਣਾ ਸੀ ਲੈ ਲਿਆ, ਹੁਣ ਤਾਂ ਆਪਾਂ ਵੇਚਣਾ ਹੀ ਹੈ। ਅਤੇ ਆਪਾਂ ਮਾਲ ਸਾਰਾ ਲੈ ਆਂਦਾ ਆ ਦੁਕਾਨ ਤੋਂ, ਹੁਣ ਉੱਥੇ ਨਹੀਂ ਕੁਛ ਬਚਿਆ। ਅਤੇ ਚੱਕਿਆ ਜਿਹੜਾ ਆਖਰੀ ਆ, ਇਹਨੂੰ ਵੀ ਆਪਾਂ ਵਿੱਚ ਸਿੱਟ ਦਈਏ ਇਹਦੇ। ਅਤੇ ਦੇਖੀਏ ਆਪਾਂ ਕਿੰਨੀ ਕੁ ਕਣਕ ਪਾਤੀ ਆ ਆਟਾ ਬਣਨ ਨੂੰ। ਆਟਾ ਐਤਕੀ ਆਪਾਂ ਵੇਚਣਾ ਨਹੀਂ ਹੈਗਾ, ਆਟੇ ਨੂੰ ਸਟੋਰ ਕਰਕੇ ਰੱਖ ਲੈਣਾ ਜਦ ਤੱਕ ਆਪਾਂ ਬੇਕਰੀ ਨਹੀਂ ਪਾਉਂਦੇ, ਕਿਉਂਕਿ ਫਿਰ ਜਿਹੜਾ ਬੇਕਰੀ ਵਾਲਾ ਸਮਾਨ ਆ ਓਬਵੀਅਸ ਜਿਹੀ ਗੱਲ ਆ, ਉਹਦੇ 'ਚ ਆਟੇ ਦੀ ਆਪਾਂ ਨੂੰ ਲੋੜ ਪੈਣੀ ਪੈਣੀ ਹੈ, ਹੈ ਨਾ। ਅੱਜ ਤਾਂ ਸਿਰਫ ਆਪਾਂ ਮੁਰਗੀ ਫਾਰਮ ਵੱਲ ਧਿਆਨ ਦੇਵਾਂਗੇ ਅਤੇ ਨਾਲੇ ਆਹ ਆਟੇ ਚੱਕੀ ਵੱਲ। 300 ਕੁ ਕਿੱਲੋ ਕਣਕ ਵਿੱਚ ਹੈਗੀ ਆ ਆਪਣੀ, ਪ੍ਰੋਸੈਸ ਹੁੰਦੀ ਪਈ ਆ ਜਿਹੜੀ, ਤਾਂ ਇਹਦਾ ਆਟਾ ਬਣ ਲੈਣ ਦਈਏ। ਹੁਣ ਆਪਾਂ ਇਹਨੂੰ ਛੱਡ ਦਈਏ ਇਕੱਲੇ ਨੂੰ। ਆਹ ਜਿਹੜਾ ਮਕੈਨੀਕਲ ਆਰਾ ਲਿਆ ਸੀ ਇਹ 1000 ਕੁ ਦਾ ਆਉਂਦਾ।
ਲੱਕੜ ਹੁਣ ਮਾੜਾ ਜਿਹਾ ਇਹਨੂੰ ਛਾਂਗ ਲਈਏ, ਬੜੀਆਂ ਮਸ਼ੀਨਾਂ ਲੈਣ ਨਾਲ ਆਰੇ ਦਾ ਫਾਇਦਾ ਬੜਾ। ਇਹਦੀਆਂ ਛੋਟੇ ਛੋਟੇ ਟੁਕੜੇ ਕਰਨੇ ਪੈਣੇ ਕਿਉਂਕਿ ਐਡਾ ਭਾਰਾ ਚੱਕ ਨਹੀਂ ਹੋਣਾ। ਚਾਹੇ ਤੁਸੀਂ ਮੋਡ ਵੀ ਡਾਊਨਲੋਡ ਕਰ ਲਓ, ਕਿ ਮੈਨੂੰ ਇੱਦਾਂ ਦਾ ਮੋਡ ਮਿਲਿਆ ਨਹੀਂ ਵੀ ਜਿਹੜਾ ਤੁਹਾਨੂੰ ਗ੍ਰੇਡ ਖਰੀ ਬਣਾ ਦੇਵੇ। ਇਹ ਵੀ ਕਹਿੰਦੇ ਬੜਾ ਹੀ ਭਾਰਾ, ਇਹਨੇ ਵੀ ਹੋਰ ਵੱਢ ਦਿੰਦੇ ਗੱਭੇ ਦੀ, ਹੋਰ ਗੱਲ ਕਿਹੜੀ ਕਰਦੀ ਹੈ ਤੂੰ। ਹੱਲੇ ਵੀ ਟੂ ਹੈਵੀ, ਬਰਫੀ ਦੇ ਪੀਸੇ ਕੱਟ ਦੇਣਾ ਭਾਜੀ, ਇਹਨਾਂ ਦਾ ਬੇੜਾ ਹੋ ਜੇ। ਹੁਣ ਮੈਂ ਮਤਲਬ ਕਿ ਮੈਂ DVD ਬਣਾ ਦੇਵਾਂ ਇਹਦੀ ਯਾਰ। ਸ਼ੁਕਰ ਹੈ, ਸ਼ੁਕਰ ਹੈ ਪਰਮਾਤਮਾ ਦਾ। ਲੱਕੜੀ ਦਾ ਰੇਟ ਦੇਖ ਲਈਏ, ਇੰਨੀ ਜੱਦੋ ਜਹਿਦ ਅਸੀਂ ਕਰੀ ਜਾਈਏ, ਉੱਧਰੋਂ ਸਾਨੂੰ ਮਿਲ ਜਾਏ ਮਤਲਬ ਚਵਾਨੀਆਂ ਦੀ ਭਾਵੇਂ ਨਾ ਵਿਕੇ ਇਹ। ਉਹ ਫਰਨੀਚਰ ਵੀ ਬਣਾ ਸਕਦੇ ਆ। ਇਹ ਫਰਨੀਚਰ ਵਾਲੀ ਕੋਈ ਫੈਕਟਰੀ ਹੈ? ਕਾਰਪੈਂਟਰੀ ਦੀ ਹੈ ਫੈਕਟਰੀ। ਚਲੋ ਦੇਖਦੇ ਹਾਂ ਕੀ ਕਰਨਾ, ਆਪਾਂ ਸਟੋਰ ਕਰਕੇ ਰੱਖ ਲੈਣੀ ਹੈ। ਆਹ ਦਰਵਾਜ਼ੇ ਮੂਹਰੇ ਲਾ ਦੇਣਾ, ਬਾਅਦ 'ਚੋਂ ਵਿਹਲਾ ਟਾਈਮ ਹੋਇਆ ਤਾਂ ਯਾਰ ਬੇਲੀਆਂ ਨਾਲ ਇਕੱਠੇ ਹੋ ਕੇ ਇਹਦੇ ਛੋਟੇ ਛੋਟੇ ਟੁਕੜੇ ਕਰਕੇ ਅੰਦਰ ਚਿਣੇ ਦੇਣਾ ਅਸੀਂ। ਇਹ ਨਾ ਚੰਗਾ ਤਾਂ ਮੈਂ ਇਹਨੂੰ ਉੱਥੇ ਪਿਆ ਰਹਿਣ ਦਿੰਦਾ, ਫਿਰ ਮੈਂ ਵੱਢ ਕੇ ਛੋਟੇ ਛੋਟੇ ਪੀਸ ਕਰਕੇ ਆਪ ਹੀ ਚੱਕ ਕੇ ਲੱਦ ਕੇ ਲੈ ਆਉਣਾ ਸੀਗਾ। ਜੇ ਇੰਨੇ ਮਤਲਬ ਮੀਨਾਕਾਰੀਆਂ ਹੀ ਕਰਨੀਆਂ, ਉਹ ਤੁਹਾਡਾ ਬਹਿ ਜੇ ਬੇੜਾ, ਤੁਹਾਡੀ ਲੋੜ ਹੀ ਨਹੀਂ ਭਰਾ, ਮੈਂ ਆਪੇ ਉਤਰ ਕੇ ਕਰ ਲੈਣਾ। ਚਲ ਇਹ ਬਾਅਦ 'ਚੋਂ ਚੱਕ ਕੇ ਰੱਖ ਲਵਾਂਗੇ, ਠੀਕ ਹੈ। ਤੇ ਹੁਣ ਆਪਾਂ ਟਾਈਮ ਨੂੰ ਅੱਗੇ ਵਧਾ ਦਈਏ ਤੇ ਦੇਖੀਏ ਸਾਨੂੰ ਇੱਕ ਦਿਨ ਦੇ ਵਿੱਚ ਕਿੰਨਾ ਫਾਇਦਾ ਹੁੰਦਾ ਆਂਡਿਆਂ ਤੋਂ। ਚਲੋ ਬਈ ਮੁੰਡਿਓ, ਹੋ ਗਿਆ ਇੱਕ ਦਿਨ ਪੂਰਾ ਤੇ ਲਗਭਗ 1400 ਆਂਡੇ ਇੱਕ ਪੈਲਟ 'ਚ ਨੇ। ਇਹਦੇ 'ਚ ਕਿੰਨੇ ਨੇ? ਇਹਦੇ 'ਚ 591। ਉਹ ਦੂਜੇ ਪਾਸੇ ਇਹ ਵੀ ਦੇਖ ਲਈਏ ਕਿ ਸ਼ਹਿਦ ਕਿੰਨਾ ਕੁ ਆਪਾਂ ਕੋਲ ਹੋ ਗਿਆ, ਤੇ ਫਿਰ ਆਪਾਂ ਇਹ ਸ਼ਹਿਦ ਤੇ ਆਂਡੇ ਨੂੰ ਵੇਚ ਕੇ ਆਈਏ ਤੇ ਦੇਖੀਏ ਕਿੰਨਾ ਕੁ ਬਣਦਾ ਆਪਣਾ ਪੈਸਾ ਇੱਕ ਦਿਨ ਦੇ ਵਿੱਚ। 400 ਲੀਟਰ, 400 ਲੀਟਰ ਕਾਫੀ ਹੋ ਜਾਂਦਾ ਭਰਾ। ਦੇਖੀ, ਹੈਲੋ, ਅੱਖਾਂ 'ਚ ਹੀ ਨਾ ਮਾਰਦੀ। ਉਹ ਇੱਕ ਹੋਰ ਦੇ ਦਿੱਤਾ, ਤਾਂ ਲਗਭਗ 2 ਪੈਲਟ ਆ ਇੱਕ ਦਿਨ ਦੇ ਵਿੱਚ। ਹਰੇਕ ਜਗ੍ਹਾ 'ਤੇ ਆਂਡਿਆਂ ਦਾ ਪ੍ਰਾਈਸ ਘੱਟ ਹੋਇਆ, ਪਰ ਸਾਰਿਆਂ ਨਾਲੋਂ ਮਹਿੰਗੇ ਵਿਕਦੇ ਪਏ ਆ ਫਾਸਟ ਫੂਡ ਰੈਸਟੋਰੈਂਟ 'ਤੇ। ਤਾਂ ਪਹਿਲਾਂ ਇੱਧਰ ਹੀ ਚੱਲੀਏ, ਟੈਗ ਕਰ ਦਵਾਂ ਪਲੇਸ ਨੂੰ ਕਿੱਥੇ ਆ। ਮੋਹਰੇ ਹੀ ਆਪਣੇ, ਐਨ ਜਮਾਂ ਹੀ ਮੋਹਰੇ। ਵਾਹ, ਆਹ ਤਾਂ ਨਜ਼ਾਰਾ ਹੀ ਆ ਗਿਆ। ਇੱਥੇ ਤਾਂ ਚਾਹੇ ਹੱਥ ਨਾਲ ਚੱਕ ਕੇ ਲੈ ਜਾਇਆ ਕਰਾਂ, ਕੋਈ ਲੋੜ ਹੀ ਨਹੀਂ ਹੈਗੀ ਟਰੈਕਟਰ ਲੈ ਕੇ ਜਾਣ ਦੀ। ਥੋੜ੍ਹਾ ਜਿਹਾ ਕੇਅਰਫੁਲੀ ਲਾਉਣੇ ਪੈਣੇ ਆ ਕਿਉਂਕਿ ਸ਼ਾਇਦ ਵੀ ਇੱਥੇ ਹੀ ਨਾ ਵੇਚ ਦਈਏ। ਪਿਛਲੀ ਵਾਰ ਵੀ ਸੱਚ ਸ਼ਾਇਦ ਆਪਾਂ ਇੱਥੇ ਵੇਚਿਆ ਸੀਗਾ, ਪਰ ਇੱਕ ਵਾਰ ਮੈਂ ਦੁਬਾਰਾ ਪ੍ਰਾਈਸਿਸ ਜੇ ਚੈੱਕ ਕਰ ਲਵਾਂ ਵੀ ਜੇ ਫਾਇਦਾ ਆਪਾਂ ਨੂੰ ਇਹਨਾਂ ਕੋਲ ਵੇਚ ਕੇ। ਇੱਥੋਂ ਮੈਂ ਚੱਕ ਕੇ ਲੈ ਜਾਣਾ, ਕੋਈ ਰਿਸਕ ਨਹੀਂ ਲੈਣਾ ਆਪਾਂ, ਬਸ ਹੱਥੋਂ ਨਾ ਡਿੱਗ ਜਾਣ ਫੇਰ ਔਖਾ ਹੋ ਜੂ। ਤਾਂ ਹੁਣ ਦੇਖਦੇ ਹਾਂ ਵੀ ਇੱਕ ਦਿਨ 'ਚ ਆਂਡਿਆਂ ਤੋਂ ਆਪਾਂ ਨੂੰ ਕਿੰਨੀ ਕਮਾਈ ਹੁੰਦੀ ਹੈ। ਇਹ ਜੇ ਹਿਸਾਬ ਨਾਲ ਨੰਬਰ ਉੱਤੇ ਨੂੰ ਜਾਂਦੇ ਪਏ ਮੁੰਡੇ, ਆਪਾਂ ਬਹੁਤ ਵਧੀਆ ਕੀਤਾ ਮੁਰਗੀ ਫਾਰਮ ਖੋਲ੍ਹ ਕੇ। ਇੱਕ ਦਿਨ ਦਾ $5,500 ਦਾ ਫਾਇਦਾ ਹੈ ਆਪਾਂ ਨੂੰ।
ਤੇ ਬਾਕੀ ਹੁਣ ਸੀਜ਼ਨ ਦੇ ਨਾਲ ਨਾਲ ਇਹ ਆਂਡਿਆਂ ਦੀ ਪ੍ਰੋਡਕਸ਼ਨ ਘਟੂਗੀ ਕਿ ਵਧੂਗੀ ਉਹਦਾ ਮੈਨੂੰ ਪਤਾ ਨਹੀਂ, ਮੈਂ ਸਰਚ ਕਰਕੇ ਤੁਹਾਨੂੰ ਦੱਸੂਗਾ ਬਾਅਦ ਵਿੱਚ। ਹੁਣ ਆਪਾਂ ਸ਼ਹਿਦ ਦੇਖ ਲਈਏ ਤਾਂ ਆਂਡੇ ਵਾਲਾ ਕੰਮ ਤਾਂ ਯੈਸ ਹੋ ਗਿਆ ਆਪਣਾ। ਇਹ ਤਾਂ ਚਾਹੇ ਆਪਾਂ ਉਹਦਾ ਬੇਕਰੀ ਵੀ ਨਾ ਪਾਈਏ ਤਾਂ ਵੀ ਫਾਇਦੇ ਦਾ ਕੰਮ ਆ, ਪਰ ਤੁਸੀਂ ਹੁਣ ਜੇ ਇਹ ਸੋਚੋ ਜੇ ਕੱਚਾ ਮਾਲ ਵੇਚਣ 'ਚ ਸਾਨੂੰ ਇੰਨਾ ਫਾਇਦਾ ਤੇ ਇਹਦੇ ਹੀ ਅਸੀਂ ਅੱਗੇ ਪ੍ਰੋਡਕਟ ਬਣਾ ਕੇ ਵੇਚਾਂਗੇ ਤਾਂ ਆਪਾਂ ਨੂੰ ਹੋਰ ਕਿੰਨਾ ਫਾਇਦਾ ਹੋਊਗਾ। ਕਿਉਂਕਿ ਆਪਾਂ ਨੂੰ ਪਿਛਲੀ ਵੀਡੀਓ ਤੋਂ ਪਤਾ ਵੀ ਕਣਕ 3500 ਦੀ ਦੇ ਨਾਲ ਆਪਾਂ 25,000 ਦਾ ਸਮਾਨ ਵੇਚਿਆ ਸੀਗਾ, ਉਹਨੂੰ ਮਤਲਬ ਅੱਗੇ ਆਟਾ ਬਣਾ ਕੇ ਉਹਦਾ। ਇਹ ਵੀ ਸਾਰਿਆਂ ਨਾਲੋਂ ਮਹਿੰਗਾ ਇਸੇ ਜਗ੍ਹਾ 'ਤੇ ਵਿਕਦਾ ਪਿਆ। ਤਾਂ ਦੇਖ ਲਈਏ ਆਪਾਂ ਤਿੰਨ ਡੱਬਿਆਂ 'ਤੇ ਕਿੰਨੇ ਕੁ ਮਿਲਦੇ, 3000 ਮਿਲਣਾ ਚਾਹੀਦਾ, ਇੰਨਾ ਕੁ ਤਾਂ ਮੈਨੂੰ ਪਤਾ। ਪਹਿਲਾਂ ਇੱਕ ਡੱਬੇ ਦਾ ਦੇਖੀਏ, ਇੱਕ ਡੱਬੇ ਦਾ ਕਿੰਨਾ ਮਿਲਦਾ, ਤੁਹਾਨੂੰ ਵੀ ਅੰਦਾਜ਼ਾ ਹੋ ਜੂ, ਐਵੇਂ ਨਾ ਲੱਗੇ ਨਾ ਵੀ ਮੈਂ ਹੀ ਝੂਠ ਗੱਪ ਮਾਰੀ ਜਾਂਦਾ। ਉਹ ਦੇਖੀ ਅੱਖਾਂ 'ਚ ਹੀ ਨਾ ਮਾਰ ਦੇਈਂ। ਆਹ ਦੇਖਿਆ 1000, 1200 ਉੱਦਾਂ ਮੈਂ 1000 ਕਹਿੰਦਾ ਸੀਗਾ, ਹੁਣ ਪ੍ਰਾਈਸ ਸ਼ਾਇਦ ਵਧਿਆ ਆ। ਚੱਲ ਬਈ ਮੁੰਡਿਓ, ਤਾਂ ਲਗਭਗ 12 24 3600 ਇੱਥੋਂ 8000 ਦਾ ਫਾਇਦਾ ਆਪਾਂ ਨੂੰ ਇੱਥੋਂ ਹੀ ਹੋ ਗਿਆ। ਓਏ ਦੇਖੀ ਯਾਰ, ਇੰਨਾ ਵੀ ਨਹੀਂ ਭਾਰਾ। ਚਲੋ ਜੀ, 9-10 ਹਜ਼ਾਰ ਦਾ ਫਾਇਦਾ ਆਪਾਂ ਇੱਥੋਂ ਹੀ ਕਰ ਲਿਆ। ਤੇ ਲੱਖ ਤੋਂ ਉੱਤੇ ਦੀ ਇਨਵੈਸਟਮੈਂਟ ਕੀਤੀ ਸੀ ਤੇ ਆਪਾਂ ਨੇ ਇਨਵੈਸਟਮੈਂਟ ਬਹੁਤ ਛੇਤੀ ਪੂਰੀ ਹੋ ਜੂ ਇਸ ਹਿਸਾਬ ਦੇ ਨਾਲ। ਤਾਂ ਅੱਜ ਵਾਲੇ ਐਪੀਸੋਡ 'ਚ ਤਾਂ ਆਪਾਂ ਕਾਫੀ ਪ੍ਰੋਡਕਟਿਵ ਰਹੇ ਹਾਂ, ਆਪਣਾ ਜੋ ਮਿਸ਼ਨ ਆ ਆਪਾਂ ਉਹਦੇ 'ਤੇ ਕਾਇਮ ਆ। ਹਲੇ ਆਹ ਲੱਕੜੀ ਆਪਾਂ ਇਹ ਵੇਚੀ ਨਹੀਂ ਹੈਗੀ, ਇਹ ਵੀ ਆਪਾਂ ਸਟੋਰ ਕਰਕੇ ਰੱਖੀ ਵਾ, ਪਰ ਇਹਦਾ ਆਪਾਂ ਨੂੰ ਬਹੁਤ ਅੱਗੇ ਜਾ ਕੇ ਪਤਾ ਲੱਗੂਗਾ ਕਿ ਕਿੰਨਾ ਫਾਇਦਾ ਹੁੰਦਾ ਤੇ ਕਿੰਨਾ ਨਹੀਂ। ਤਾਂ ਬਾਕੀ ਮੁੰਡੇ ਜੇ ਇੱਥੇ ਤੱਕ ਵੀਡੀਓ ਦੇਖ ਲਈਏ ਤਾਂ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਵੀ ਦੱਸਿਓ ਹੋਰ ਕਿੱਥੇ ਇੰਪਰੂਵ ਕੀਤਾ ਜਾ ਸਕਦਾ। ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਆਪਾਂ ਮਿਲਦੇ ਹੁਣ ਅਗਲੀ ਵੀਡੀਓ ਦੇ ਵਿੱਚ। ਅੱਖਾਂ 'ਚ ਹੀ ਮਾਰ ਦੇਣੀ ਸੀ ਜੇ ਹਿਸਾਬ ਨਾਲ ਮੈਂ ਉਂਗਲੀਆਂ ਐਂ ਕਰਦਾ ਸੀ।